ਭਾਜੀ I don't know, ਨਾ ਉਹਨਾਂ ਕੋਲ ਗੱਡੀ ਆ ਨਾ ਕਾਰ ਆ ਭਾਜੀ। ਇੱਥੇ ਦੋ ਦੋ ਹਜ਼ਾਰ ਰੁਪਈਆ ਉਹਨਾਂ ਦੀ ਸੈਲਰੀ ਆ, ਕੋਈ ਜ਼ਿਆਦਾ ਸੈਲਰੀ ਨਹੀਂ ਹੈਗੀ ਉਹਨਾਂ ਦੀ, ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਰੁਪਈਆ ਸੈਲਰੀਆਂ। ਪਰ I don't know ਭਾਜੀ, ਉਹ ਸਾਰੀਆਂ ਪੰਜਾਬੀ ਕੁੜੀਆਂ ਯਾਰ ਉਹ ਫਸੀ ਜਾਂਦੀਆਂ ਉਹਨਾਂ ਨਾਲ, ਪਤਾ ਨਹੀਂ ਕੀ ਚੱਕਰ ਆ।
ਜਿਹੜੀ ਵੀ ਦੇਖਦਾ ਉਹਦੀ ਫੋਟੋ ਵੀਡੀਓ ਖਿੱਚ, ਬਲੈਕਮੇਲ ਕਰ। ਤੂੰ ਕਹਿ ਨਹੀਂ ਮੈਂ ਵਾਇਰਲ ਕਰ ਦੇਣੀ ਨੈੱਟ ਤੇ, ਇੱਧਰ ਵੀ ਆ।
ਉਹ ਨਹੀਂ ਭਾਜੀ, ਪਰ ਯਾਰ I don't know ਭਾਜੀ ਥੋੜਾ ਜਿਹਾ ਮੈਂ
ਹੋਰ ਕੀ, ਨਹੀਂ ਤਾਂ ਤੂੰ ਤਾਂ ਹੌਕੇ ਲੈ ਕੇ ਹੀ ਮਰ ਜਾਣਾ ਭਰਾਵਾ।
ਉਹ ਨਹੀਂ ਭਾਜੀ, ਹੌਕੇ ਦੀ ਨਹੀਂ ਗੱਲ ਹੈਗੀ, ਦਰਅਸਲ ਹੈਗੀ ਗੱਲ ਆਪਣੀ ਪੰਜਾਬੀ ਕਮਿਊਨਿਟੀ ਦੀ।
ਹੂੰ ਨਹੀਂ, ਮਲੇਸ਼ੀਆ 'ਚ ਵੀ ਬਹੁਤ ਮਾੜੇ ਹਾਲ ਆ, ਪਤਾ ਮੈਨੂੰ। ਤੇ ਹੱਲ ਕੀ ਭਾਜੀ ਕੀ ਕਰੇ?
ਕਿਉਂ
ਭਾਜੀ ਨੂੰ ਦੱਸੋ ਕੀ ਕਰੀਏ,
ਭਾਜੀ ਤੁਸੀਂ ਥੋੜਾ ਜਿਹਾ ਅਵੇਅਰ ਕਰੋ ਇਹਨਾਂ ਨੂੰ ਵੀਡੀਓ ਪਾ ਕੇ, ਕਿਉਂਕਿ ਤੁਹਾਡੀ ਵੀਡੀਓ।
ਕੀ ਅਵੇਅਰ ਕਰੀਏ ਭਰਾਵਾ? ਕੁੜੀਆਂ ਦਾ ਦਿਮਾਗ ਉਨਾ ਕੁ ਹੁੰਦਾ, ਉਨਾ ਕੁ ਵਰਤ ਲੈਂਦੀਆਂ ਆ, ਕੀ ਅਵੇਅਰ ਕਰੀਏ
ਉਹ ਭਾਜੀ ਮੈਂ ਤੁਹਾਨੂੰ ਲੱਖਾਂ ਕਰੋੜਾਂ ਲੋਕੀ ਸੁਣਦੇ, ਕੀ ਪਤਾ ਸ਼ਾਇਦ ਉਹਨਾਂ ਦੇ ਦਿਮਾਗ ਤੇ ਮਾੜਾ ਮੋਟਾ ਕੋਈ ਅਸਰ ਪੈ ਹੀ ਜਾਵੇ। ਤੁਸੀਂ ਥੋੜਾ ਜਿਹਾ ਪਲੀਜ਼ ਅਵੇਅਰ ਕਰੋ ਭਾਜੀ ਇਹਨਾਂ ਨੂੰ ਯਾਰ, ਜਿਹੜੀਆਂ ਕੁੜੀਆਂ ਯੂਏਈ ਦੇ ਵਿੱਚ ਆ ਰਹੀਆਂ।
ਯਾਰ? ਉਹਨਾਂ ਨੂੰ ਪਤਾ ਨਹੀਂਗਾ ਕੀ ਹਿਸਾਬ ਕਿਤਾਬ ਆ, ਉਹ ਨਿਆਣੀਆਂ ਆ।
ਉਹ ਭਾਜੀ ਪਹਿਲਾਂ ਪਤਾ ਕੀ ਗੱਲ, ਉਹ ਇਹਨਾਂ ਨੇ ਉਹੀ ਜਿੱਦਾਂ ਭੈਣ ਭੈਣ ਕਹਿ ਕੇ ਹਨਾ, ਮੁੜ ਕੇ ਉਹੀ ਫਿਰ ਪੰਜਾਬੀ ਗਾਲ ਵਾਲਾ ਕੰਮ ਕਰਦੇ ਇਹ ਆ, ਇਹ ਚੱਕਰ ਆ ਇੱਥੇ।
ਹੂੰ ਹੂੰ
ਤੁਸੀਂ ਭਾਜੀ ਪਲੀਜ਼ ਵੀਡੀਓ ਪੋਸਟ ਕਰੋ ਇਹਨਾਂ ਤੇ ਕੁਛ ਭਾਜੀ, ਕੋਈ ਅਵੇਅਰ ਮਾੜਾ ਜਿਹਾ ਹੁਣ ਕਰੋ ਯਾਰ।
ਯਾਰ ਭਾਜੀ ਨੇ ਠੇਕਾ ਲਿਆ ਚਾਰੀ ਪਾਸੇ ਛਿੱਤਰ ਖਾਣ ਦਾ? ਮੈਂ ਨਹੀਂ ਕਰਦਾ ਵੀਡੀਓ ਬਾਡੀਓ ਪੋਸਟ। ਪੰਜ ਕਰੋੜ ਦੀ ਆਬਾਦੀ ਪੰਜਾਬੀਆਂ ਦੀ, ਕਰ ਲਓ ਜਿਹਨੇ ਕਰਨੀ। ਹਰੇਕ ਪਾਸੇ ਭਾਜੀ ਭਾਜੀ ਭਾਜੀ। ਮੈਂ ਨਹੀਂ ਠੇਕਾ ਲਿਆ ਹਰੇਕ ਕੰਮ ਦਾ ਭਰਾਵਾ, ਸਪੋਰਟ ਕੋਈ ਕਰਦਾ ਨਹੀਂਗਾ, ਮੈਂ ਨਹੀਂ ਕਰਦਾ ਗੁਰਦਾ ਪੋਸਟ।
ਉਹ ਉਹ ਨਹੀਂ ਭਾਜੀ,
ਮੇਰੇ ਮੂਡ ਤੇ ਡਿਪੈਂਡ ਆ ਹੁਣ ਚੀਜ਼ਾਂ, ਜੋ ਦਿਲ ਕਰੂ ਮੈਂ ਤਾਂ ਕਰੂੰ। ਜੇ ਮੈਨੂੰ ਕਵੇ ਆਹ ਕਰ, ਮੋਹਰੇ ਹੋ ਕੇ ਆਹ ਕਰ, ਮੈਂ ਨਹੀਂ ਕਰਦਾ।
ਨਹੀਂ ਨਹੀਂ ਉਹ ਤਾਂ ਭਾਜੀ ਪਰ
ਬਾਈ ਤੂੰ ਨਹੀਂ ਕਰਦਾ ਪੋਸਟ, ਤੂੰ ਕਰ ਲੈ।
ਪਰ ਭਾਜੀ ਸਪੋਰਟ ਤੁਹਾਨੂੰ ਤਹਿ ਦਿਲ ਤੋਂ ਉਹ ਭਾਜੀ ਯਾਰ ਮੇਰੇ ਭਾਜੀ ਪੰਜਾਹ ਫੋਲੋਅਰ ਵੀ ਨਹੀਂ ਹੈਗੇ, ਤੁਹਾਡੇ ਲੱਖਾਂ ਫੋਲੋਅਰ ਆ।
ਕੋਈ ਨਹੀਂ, ਤੂੰ ਪਾ ਤਾਂ ਸਹੀ, ਤੂੰ ਬਣਾ ਕੇ ਪਾ, ਤੇਰੀ ਸ਼ੇਅਰ ਕਰਾ ਦੂੰ ਮੈਂ।
ਚੱਲ ਠੀਕ ਆ ਭਾਜੀ, ਫਿਰ ਮੈਂ ਤੈਨੂੰ ਸੈਂਡ ਕਰੂੰਗਾ, ਫਿਰ ਸ਼ੇਅਰ ਕਰਨ ਵਾਲਾ ਬੜੀ ਠੀਕ ਆ।
ਓਕੇ,
ਠੀਕ ਆ ਭਾਜੀ।
Thank you. ਆਹੋ, ਹਰੇਕ ਕੰਮ ਭਾਜੀ। ਮੈਂ ਤੁਹਾਨੂੰ ਗੱਲ ਦੱਸਦਾ, ਅੱਗੇ ਵੀ ਮੈਂ ਦੱਸੀ ਆ, ਸਰੀ ਚ ਇੱਕ ਰੇਡੀਓ ਵਾਲਾ ਉਹ ਦਿਨ ਰਾਤ ਸਿੱਖਾਂ ਦੀ ਭੰਡੀ ਕਰਦਾ। ਇੱਕ ਪੰਜਾਬੀ ਸਿੱਖ ਵੀਰ ਭਰਾ ਦਾ ਫੋਨ ਆਇਆ, ਇੰਦੀ ਕੰਮ ਆ? ਮੈਂ ਕਿਹਾ ਹਾਂਜੀ ਭਾਜੀ। ਇੰਦੀ ਯਾਰ ਉਹ ਜਿਹੜਾ ਰੇਡੀਓ ਵਾਲਾ ਨਾ, ਉਦੋਂ ਉਹਨੇ ਕਿਹਾ ਸੀ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ ਤੇ ਉਦੋਂ ਕਿਹਾ ਗਿਆ ਵੀ ਸਭ ਤੋਂ ਮਹਿੰਗਾ ਵਿਆਹ ਦੁਨੀਆ ਦਾ। ਉਦੋਂ ਇੱਕ ਖਬਰ ਉੱਡੀ ਸੀ ਵੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਨੌ ਨਿਹਾਲ ਸਿੰਘ ਦਾ ਵਿਆਹ ਸਭ ਤੋਂ ਮਹਿੰਗਾ ਸੀ, ਠੀਕ ਹੈ ਨਾ? ਤੇ ਮੈਨੂੰ ਫੋਨ ਆਇਆ, ਇੰਦੀ ਯਾਰ ਉਹ ਰੇਡੀਓ ਵਾਲਾ ਇਦਾਂ ਬੋਲਦਾ, ਨਾਂ ਵੀ ਲੈ ਦਿੰਦਾ, ਮੈਨੂੰ ਕੀ ਆ, ਪੌਲ ਬਰਾੜ ਆ, ਉਹ ਦਿਨ ਰਾਤ ਸਿੱਖਾਂ ਨੂੰ ਮਾੜਾ ਕਹਿੰਦਾ। ਇੰਦੀ ਯਾਰ ਉਹ ਪੌਲ ਬਰਾੜ ਇਦਾਂ ਬੋਲਦਾ ਆ, ਉਹਦੇ ਬਾਰੇ ਵੀਡੀਓ ਪਾ, ਸ਼ਾਇਦ ਸੁਣਦਾ ਵੀ ਹੋਵੇ ਬੰਦਾ। ਮੈਂ ਸੁਣਾਤੀਆਂ ਉਹ। ਮੈਂ ਕਿਹਾ ਭਰਾਵਾ ਦਸ ਲੱਖ ਸਿੱਖ ਰਹਿੰਦਾ ਸਰੀ 'ਚ, ਹਰੇਕ ਕੰਮ ਦਾ ਠੇਕਾ ਹਿੰਦੀ ਨਹੀਂ ਲਿਆ ਆ। ਜਦੋਂ ਖਾਲਿਸਤਾਨ ਦੀਆਂ ਦੋ ਵਾਰੀ ਵੋਟਾਂ ਪਈਆਂ ਸਰੀ 'ਚ, ਐਡ ਤਾਂ ਤੁਸੀਂ ਪੌਲ ਬਰਾੜ ਦੇ ਰੇਡੀਓ ਨੂੰ ਦਿੱਤੀ ਆ, ਠੀਕ ਹੈ ਨਾ? ਹੁਣ ਭੁਗਤੋ ਫਿਰ। ਪੈਸੇ ਦੇ ਕੇ ਸਟਰੋਂਗ ਵੀ ਤੁਸੀਂ ਕਰਦੇ ਆ, ਉਹ ਤਾਂ ਰੋਜ਼ ਸਿੱਖਾਂ ਨੂੰ ਭੰਡਦਾ ਆ। ਇੰਦੀ ਯਾਰ ਐਂ ਕਰੀ, ਇੰਦੀ ਨੇ ਨਹੀਂ ਠੇਕਾ ਲਿਆ ਹਰੇਕ ਕੰਮ 'ਚ, ਇੰਦੀ ਤੂੰ ਵੀਡੀਓ ਪਾ। ਮੈਂ ਨਹੀਂ ਪਾਉਂਦਾ ਪੂੰਦਾ। ਉਹ ਦਿਨ ਰਾਤ ਮਾੜਾ ਕਹਿੰਦਾ ਜਿਹਨੂੰ, ਕਦੀ ਉਹ ਕੰਸਟਰਕਸ਼ਨ ਵਾਲਿਆਂ ਨੂੰ ਮਾੜਾ ਕਹਿੰਦਾ, ਕਦੀ ਡਰਾਈਵਰਾਂ ਨੂੰ, ਕਦੀ ਕਿਹਨੂੰ, ਕਦੀ ਕਿਹਨੂੰ, ਪੁੱਛ ਲਿਓ ਹਨਾ।
ਕੀ ਹਾਲ ਆ ਬਾਈ?
ਹਾਲ ਭਰਾਵਾ ਕੀ ਦੱਸੀਏ ਹਾਲ। ਹਾਂਜੀ।
ਬਾਈ ਨਾ ਕੰਮ ਆਇਆ ਕਰ, ਮੈਂ ਤਾਂ ਆਪ ਬਾਈ ਨਾ ਕਿਆ ਨਾ ਨਾ ਆਪਣੇ ਦੇਸੀਆਂ ਤੋਂ ਜਿੱਡੀ ਸਾਲੀ ਬੇਗੈਰਤ ਆਪਣੀ ਕੌਮ ਆ ਸਾਲੀ ਦੁਨੀਆ ਤੇ ਨਹੀਂ ਹੈਗੀ ਬਾਈ।
ਹੂੰ
ਜਿਹੜੇ ਸਾਲੇ ਆਪਦੀ ਧਰਤੀ ਵੀ ਭੁੱਲ ਗਏ, ਆਪਦੇ ਸਾਲੇ ਮਾਂ ਪਿਓ, ਆਪਦਾ ਸਾਰਾ ਕੁਝ ਭੁੱਲ ਗਏ, ਤੈਨੂੰ ਲੱਗਦਾ ਉਹ ਤੇਰੀ ਹੈਲਪ ਕਰਨਗੇ ਯਾਰ?
ਹੂੰ
ਤੈਨੂੰ ਲੱਗਦਾ ਬਾਈ? ਤੂੰ ਮੈਨੂੰ ਦੱਸ ਦੇ, ਜਿਹੜੇ ਆਪਦੀ ਸਾਲੀ ਧਰਤੀ ਨੂੰ ਗਾਲਾਂ ਕੱਢੀ ਜਾਂਦੇ ਆ ਇੱਥੇ ਬੈਠੇ ਜਾਂ ਹੋਰ ਕੁਝ ਕਰੀ ਜਾਂਦੇ, ਤੈਨੂੰ ਲੱਗਦਾ ਉਹ ਤੈਨੂੰ ਕਿਸੇ ਨੇ ਆਪਣੇ ਪੰਜਾਬੀ ਇੱਕ
ਯਾਰ ਮੈਂ ਸੋਚਦਾ ਹੁੰਨਾ ਵੀ ਜਿਹੜੇ ਲੋਕ ਹਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਬੰਦੇ ਨੂੰ ਐ ਮਤਲਬ ਕੂੜੇ ਵਾਂਗੂ ਛੱਡ ਦਿੰਦੇ ਆ, ਭਈ ਉਹ ਕਿਸੇ ਹੋਰ ਨੂੰ ਕੀ ਸਮਝਦੇ ਹੋਗੇ ਹਨਾ?
ਹਾਂ, ਉਹਦੇ ਨੂੰ ਲੱਗਦਾ ਕਿਸੇ ਹੋਰ ਨੂੰ ਕੀ ਸਮਝਦੇ ਹੋਣਗੇ?
ਜਿਸ ਮਹਾਰਾਜ ਜੀ ਅੱਗੇ ਸੀਸ ਝੁਕਾਈ ਦਾ, ਸਭ ਕੁਝ ਮੰਗੀ ਦਾ, ਜਿਨ੍ਹਾਂ ਤੋਂ ਡਰੀ ਦਾ, ਠੀਕ ਹੈ ਨਾ, ਉਹਨਾਂ ਦੀ ਇੰਨੀ ਕੁ ਕਦਰ ਕਰਦੇ ਆ, ਉਹ ਕਿਸੇ ਆਮ ਬੰਦੇ ਨੂੰ ਕੀ ਸਮਝਦੇ ਹੋਗੇ?
ਬਾਈ ਮੈਂ ਤੈਨੂੰ ਦੱਸਦਾ, ਪਰਸੋਂ ਪਰਸੋਂ ਚੌਥੇ ਨਾ ਆਪਣੇ ਇੱਥੇ ਟਿਕਟੋਕ ਤੇ ਇੱਕ ਲਾਈਵ ਲੱਗੀ ਹੋਈ ਹਨਾ ਬਾਈ, ਤੇ ਉਹਨਾਂ ਨੇ ਨਾ ਆਪਣੇ ਜਿਹੜੇ ਹੁਣ ਇੰਡੀ
ਸੋਚਣ ਵਾਲੀ ਗੱਲ ਆ। ਕਿੰਨੀਆਂ ਕੁੜੀਆਂ ਨੇ ਮੁੰਡਿਆਂ ਨੂੰ ਛੱਡਿਆ ਲਾਵਾਂ ਲੈ ਕੇ ਉਹ। ਹੂੰ ਹੈਲੋ, ਉਹ ਕਮੈਂਟ ਜਿਹਾ ਬਲੌਕ ਕਰੀ। ਉਹ ਯਾਰ ਆ ਜਿਹੜੇ ਆ ਗਵੰਦਾ ਕਮੈਂਟ ਕਰਦੇ ਹੁੰਦੇ ਆ, ਮੇਰੇ ਮੂੰਹੋਂ ਸੁਣਦੇ ਆ। ਚਲੋ ਛੱਡੋ, ਕਿਸੇ ਦੀ ਮਾਂ ਨੂੰ ਕੀ ਕਹਿਣਾ।
ਹੈਲੋ।
ਹਾਂਜੀ, ਹੈਲੋ,
ਹੈਲੋ ਇੰਦੀ ਭਰਾ, ਕੀ ਹਾਲ ਚਾਲ ਨੇ?
ਹਾਂਜੀ। ਹਾਲ ਭਰਾਵਾ ਪੁੱਛ ਨਾ, ਤੂੰ ਸਹੀ ਆ ਬਾਈ, ਇਹ ਦੋ ਡਾਲਰ ਦੇ ਭਟੂਰੇ ਖਾਣ ਵਾਲਾ ਹੀ ਆ।
ਭਰਾਵਾ, ਮੈਂ ਤਾਂ ਤੈਨੂੰ ਹਮੇਸ਼ਾ ਇਹੀ ਕਹਿਣਾ ਵੀ ਆਪਣਾ ਆਪਣਾ ਸੋਚੋ, ਇਹ ਕਿਸੇ ਨੇ ਨਹੀਂ ਖੜਨਾ ਹੈਗਾ। ਇੰਦੀ ਭਰਾ, ਐਨੇ ਪੀਰ ਪੈਗੰਬਰ ਆ ਗਏ ਐਨੇ ਸਾਲਾਂ ਚ, ਉਹ ਨਹੀਂ ਦੁਨੀਆ ਠੀਕ ਕਰ ਸਕੇ, ਤੇਰੇ ਮੇਰੇ ਵਰਗੇ ਨੇ ਕਿੱਥੇ ਦੁਨੀਆ ਠੀਕ ਕਰ ਦੇਣੀ ਹੈ?
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਹੂੰ ਹੂੰ
ਹੈਂ, ਉਹ ਇੰਨੇ ਪੀਰ ਪੈਗੰਬਰਾਂ ਦਾ ਦੇਖ ਚਲਾਇਆ ਹੋਇਆ ਹੁਣ ਤੱਕ ਚੱਲਦਾ ਤੇ ਹੁਣ ਤੱਕ ਨਹੀਂ ਲੋਕੀ ਸਮਝ ਸਕੇ, ਤੇ ਆਪਾਂ ਨੂੰ ਲੱਗਦਾ ਵੀ ਆਪਾਂ ਬਦਲ ਦੇਵਾਂਗੇ ਯਾਰ ਦੁਨੀਆ ਨੂੰ, ਹਨਾ?
ਇਹ ਵੀ ਗੱਲ ਆ। ਹੂੰ ਹੂੰ ਹੂੰ
ਸੋ ਮਿੱਤਰੋ, ਆਪਣਾ ਆਪਣਾ ਦੇਖੋ, ਪੈਂਦੀਆਂ ਚ ਕੋਈ ਨਹੀਂ ਖੜਦਾ। ਇਹ ਜਿਹੜੇ ਰੋਲਾ ਪਾਉਂਦੇ ਨੇ ਨਾ ਵੀ ਅਸੀਂ ਐਂ ਕਰਨਾ ਸੀ, ਉਹ ਕਰਨਾ, ਜਦੋਂ ਸਿਚੁਏਸ਼ਨ ਆਉਣੀ ਹੈ ਸਭ ਤੋਂ ਪਹਿਲਾਂ ਇਹਨਾਂ ਨੇ ਹੀ ਭੱਜਣਾ ਵਾ ਵੀ ਅਸੀਂ ਤਾਂ ਭਾਜੀ ਐਨ ਆਰ ਆਈ ਹਾਂ, ਸਾਨੂੰ ਛੱਡ ਦੋ, ਮਾਫ ਕਰ ਦੋ, ਅਸੀਂ ਤਾਂ ਐਨ ਆਰ ਆਈ ਹਾਂ, ਅਸੀਂ ਤਾਂ ਐਨ ਆਰ ਆਈ ਹਾਂ, ਹਨਾ?
ਹੂੰ ਹੂੰ
ਬਾਕੀ ਖਿੱਚ ਕੇ ਰੱਖ ਇੰਦੀ ਭਰਾ, ਬਾਕੀ ਤੂੰ ਜੋ ਤੇਰਾ ਦਿਲ ਕਰਦਾ ਤੂੰ ਕਰ ਚੀਜ਼ਾਂ ਨੂੰ, ਤੈਨੂੰ ਕੋਈ ਲੋੜ ਨਹੀਂ ਦੁਨੀਆ ਦੀ ਪਰਵਾਹ ਕਰਨ ਦੀ ਭਰਾਵਾ।
ਹੂੰ
ਇਹ ਸਭ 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 ਛਿੱਤਰ ਦੇ ਉਹ ਨੇ, ਇਹ ਜਿੱਥੇ ਛਿੱਤਰ ਪੈਂਦਾ ਉਹਨੂੰ ਇਹ ਪੂਜਦੇ ਨੇ, ਜਿਹੜਾ ਬੰਦਾ ਇੱਜ਼ਤ ਦਿੰਦਾ ਉਹਨੂੰ ਪਰਵਾਹ ਕਦਰ ਨਹੀਂ।
ਹੂੰ ਛਿੱਤਰ ਤਾਂ ਪੈਸੇ ਦੇ ਯਾਰ ਆ, ਆਪਣੇ ਲੋਕ ਦੋ ਚੀਜ਼ਾਂ ਦੇ ਯਾਰ ਆ, ਜਾਂ ਪੈਸਾ ਜਾਂ ਛਿੱਤਰ ਤੋਂ ਡਰਦੇ, ਦੋ ਚੀਜ਼ਾਂ ਦੇ ਯਾਰ ਆ ਬਸ।
ਹਾਂ, ਜੇ ਜੇ ਹਾਂ, ਜੇ ਇਹਨਾਂ ਨੂੰ ਕਦਰ ਤੂੰ ਦਿੰਦਾ ਵਾ, ਫਿਰ ਇਹ ਕਦਰ ਉਹਦੀ ਕਰਦੇ ਨਹੀਂ ਹੈਗੇ ਜੇ ਤੂੰ ਰਿਸਪੈਕਟ ਇੱਜ਼ਤ ਦਿੰਦਾ ਇਹਨਾਂ ਦੀ।
ਹੂੰ
ਚੱਲ ਠੀਕ ਆ, ਓਕੇ।
Thank you. ਨਹੀਂ ਨਹੀਂ, ਮੈਂ ਤਾਂ ਤੱਤ ਕੱਢ ਲਿਆ ਦੁਨੀਆ ਦਾ, ਸਪੈਸ਼ਲੀ ਆਪਣੇ ਲੋਕ ਛਿੱਤਰ ਤੇ ਪੈਸੇ ਦੇ ਯਾਰ ਆ, ਠੀਕ ਆ। ਜਾਂ ਤਾਂ ਇਹਨਾਂ ਤੋਂ ਪੈਸੇ ਨਾਲ ਜੋ ਮਰਜ਼ੀ ਕਰਾ ਲਓ ਜਾਂ ਛਿੱਤਰ ਨਾਲ, ਦੋ ਚੀਜ਼ਾਂ ਆ ਬਾਈ। ਜੇ ਤੁਸੀਂ ਜੀ ਜੀ ਕਰਾਉਣਾ ਨਾ ਆਪਣੇ ਆਪ ਨੂੰ, ਜਾਂ ਤੁਹਾਡਾ ਪੈਸਾ ਤਕੜਾ ਚਾਹੀਦਾ, ਛਿੱਤਰ ਤਕੜਾ ਚਾਹੀਦਾ, ਠੀਕ ਹੈ ਨਾ, ਇਹ ਚੱਕਰ ਆ। ਕਰੋ ਜੀ ਕਾਲ, ਦੇਸੀਆਂ 'ਚ ਕਦੀ ਏਕਾ ਹੋ ਸਕਦਾ ਆ, ਦੱਸਿਓ ਮਾੜਾ ਜਿਹਾ, ਠੀਕ ਹੈ ਨਾ। ਸੋ ਕਰਿਓ ਫਿਰ ਕਾਲ, ਨੰਬਰ ਚੱਲ ਰਿਹਾ ਆ। ਇੰਡੀਆ ਵਾਲਿਓ ਤੁਸੀਂ ਵੀ ਕਾਲ ਕਰੋ। ਇੰਦੀ ਹੋਇਆ ਕੀ ਦੱਸ ਤਾਂ ਸਹੀ, ਦੱਸਣ ਨੂੰ ਰਹਿ ਕੀ ਗਿਆ ਭਰਾਵੋ, ਰਹਿ ਕੀ ਗਿਆ ਦੱਸਣ ਨੂੰ, ਦੱਸੀ ਦਾ ਜਾਨਾ ਤੁਹਾਨੂੰ, ਬੰਦੇ ਵਧਾਓ ਦੱਸਦਾ।
ਕਰਿਓ ਬਾਈ ਕਾਲ ਪਲੱਸ ਇੱਕ ਸੱਤ ਸੌ ਅਠੱਤਰ ਅੱਠ ਸੌ ਚੌਂਤੀ ਜ਼ੀਰੋ ਤਿੰਨ ਸੌ ਪੱਚੀ। ਕੀ ਪੰਜਾਬੀਆਂ 'ਚ ਏਕਾ ਹੋ ਸਕਦਾ? What you guys think? Sorry ਬਾਈ, ਕਾਲਾਂ ਆਈਆਂ, ਚੱਕੀਆਂ ਨਹੀਂ ਗਈਆਂ, ਦੁਬਾਰਾ ਕਰ ਲਓ, ਡਾਇਰੈਕਟ ਕਾਲ ਕਰ ਲਓ ਜਾਂ ਸਿੱਧੀ ਕਾਲ ਕਰ ਲਓ। ਉੱਤੇ ਨੰਬਰ ਚੱਲ ਰਿਹਾ ਸੱਤ ਸੌ ਅਠੱਤਰ ਅੱਠ ਸੌ ਚੌਂਤੀ ਜ਼ੀਰੋ ਤਿੰਨ ਸੌ ਪੱਚੀ। ਇੰਡੀਆ ਵਾਲੇ ਵੀ ਕਾਲ ਕਰੋ। ਸਤਿ ਸ੍ਰੀ ਅਕਾਲ ਜੀ।
ਹੈਲੋ, ਅਸੀਂ ਆ ਵੀਰੇ, ਤੇਰਾ ਫੋਨ ਕੱਟ ਗਿਆ।
ਹਾਂਜੀ,
ਮੈਂ ਤੈਨੂੰ ਕਹਿੰਦਾ ਨਾ, ਮੈਂ ਤੈਨੂੰ ਦੱਸਦਾ ਸੀ ਇਹਨਾਂ ਦਾ ਇੱਕ ਆ ਬਾਈ, ਉਦੋਂ ਪਰਸੋਂ ਉੱਥੇ ਇੱਕ ਟਿਕਟੋਕ ਲਾਈਵ ਲੱਗੀ ਹੋਈ ਸੀ ਨਾ, ਤੇ ਆਪਣੇ ਇੰਡੀਆ
ਉੱਚੀ ਬੋਲਿਓ, ਆਵਾਜ਼ ਨਹੀਂ ਆਉਂਦੀ ਤੁਹਾਡੀ।
ਮੈਂ ਕਿਹਾ ਉਹ ਇੰਡੀਆ ਆਪਣੇ ਫੌਜੀਆਂ ਦਾ ਟਰੱਕ ਨਹੀਂ ਡਿੱਗਿਆ ਬਾਈ ਇੱਕ,
ਹਾਂ ਹਾਂ ਆਹੋ, ਰੋਪੜ ਦਾ ਮੁੰਡਾ ਮਰ ਗਿਆ ਇੱਕ, ਉਹਦਾ ਵਿਆਹ ਸੀ ਅਗਲੇ ਵੀਕ।
ਉਹ ਚ ਆਪਣੇ ਪੰਜਾਬੀ ਮੁੰਡੇ ਮਰੇ ਆ ਨਾ
ਹਾਂ ਹਾਂ,
ਹਨਾ ਬਾਈ। ਆਪਣੇ ਇੱਥੇ ਤਾਂ ਬਹੁਤ ਵੱਡੇ ਆਪਦੇ ਆਪ ਨੂੰ ਮੰਨਦੇ ਆ, ਉਹ ਲਾਈਵ ਲਾਈਵ ਬੈਠੇ ਹੱਸੀ ਜਾਣ। ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਬਾਈ ਸ਼ਰਮ ਕਰ ਲਓ, ਆਪਣੇ ਪੰਜਾਬ ਦੇ ਵੀ ਆ ਬੰਦੇ ਵਿੱਚ ਉਹਦੇ।
ਹੱਸੀ ਜਾਣ?
ਮੈਂ ਕਿਹਾ ਤੁਸੀਂ ਕਹੀ ਜਾਂਦੇ ਹੋ ਹਾਂ ਬਾਈ ਗੰਦਸਤਾਨ ਦੇ ਆਹ ਮਰ ਗਏ, ਗੰਦਸਤਾਨ ਦੇ ਆਹ ਫੌਜੀ ਮਰ ਗਏ, ਗੰਦਸਤਾਨ ਦੇ ਟਰੱਕ ਦੇਖ ਲਓ, ਆਹ ਦੇਖ ਲਓ।
ਕੌਣ ਹੱਸਦਾ ਸੀ? ਅੱਛਾ, ਨਾ ਨਾ ਨਹੀਂ ਬਾਈ, ਦੇਖੋ ਇਹ ਤਾਂ ਮਾੜੀ ਗੱਲ ਆ ਯਾਰ, ਸਾਡੀਆਂ ਪੰਜਾਬੀ ਮਾਵਾਂ ਦੇ ਪੁੱਤ ਮਰੇ, ਉਹ ਵਿਚਾਰੇ ਦਾ ਅਗਲੇ ਵੀਕ ਵਿਆਹ ਸੀ ਯਾਰ, ਤੁਸੀਂ ਹੱਸਣ ਡਏ ਯਾਰ, ਹੱਦ ਆ ਯਾਰ।
ਮੈਂ ਕਿਹਾ ਬਾਈ ਸ਼ਰਮ ਕਰ ਲਓ ਯਾਰ। ਮੈਂ ਕਿਹਾ ਕੀ ਗੱਲ ਤਾਂ ਸੁਣ ਬਾਈ, ਗੱਲ ਤਾਂ ਸੁਣ। ਆਪਦੇ ਆਪ ਨੂੰ ਬਹੁਤ ਵੱਡੇ ਇੱਥੇ ਖਾਲਿਸਤਾਨੀ ਕਹਾਉਂਦੇ ਆ ਨਾ, ਉਹ ਬਹੁਤ ਵੱਡੇ ਖਾਲਿਸਤਾਨੀ ਕਹਾਉਂਦੇ ਬਾਈ। ਮੈਨੂੰ ਤਾਂ ਗੁੱਸਾ ਜਿਹੜਾ, ਮੈਂ ਅੱਜ ਤੋਂ ਬਾਅਦ ਕੋਈ ਖਾਲਿਸਤਾਨ ਦੀ ਸਪੋਰਟ ਨਹੀਂ ਕਰਦੀ। ਮੈਂ ਕਿਹਾ ਬਾਈ ਆਪਣੇ ਪੰਜਾਬ ਦੇ ਬੰਦੇ ਵਿੱਚ ਮਰ ਗਏ ਯਾਰ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ?
ਹਾਂ
ਕਹਿੰਦੇ ਹੈ ਤਾਂ ਉਹ ਭੈਣ ਚੋ ਇੰਡੀਅਨ ਗਵਰਨਮੈਂਟ ਦੇ ਪੈਸੇ ਖਾਂਦੇ ਸੀ। ਮੈਂ ਕਿਹਾ ਯਾਰ ਤੁਸੀਂ ਦੇ ਦਿਓ ਫਿਰ ਉਹਨਾਂ ਨੂੰ।
ਹੂੰ
ਭੈਣ ਚੋਦ ਏਡੇ ਫੁੱਦੂ ਲੋਕ ਬਾਈ, ਸੌਰੀ ਯਾਰ ਸੌਰੀ, ਏਡੇ ਫੁੱਦੂ ਬਾਈ।
ਚਲੋ ਗਾਲ ਨਾ ਕੱਢੋ।
ਆਪਾਂ ਨਹੀਂ ਆਪਾਂ ਨਹੀਂ ਅੱਜ ਤੋਂ ਬਾਅਦ ਕੋਈ ਸਪੋਰਟ ਕਰਦੇ ਨੇ ਖਾਲਿਸਤਾਨ ਦੀ। ਉਹ ਜਿਨ੍ਹਾਂ ਦੇ ਮਾਮਾ ਮਰੇ, ਪੁੱਤ ਮਰਿਆ, ਉਹਨਾਂ ਦੇ ਦੇਖੋ ਯਾਰ ਜਾ ਕੇ ਕੀ ਹਾਲ ਹੋਇਆ ਸੀ।
ਹੂੰ
ਉਹ ਵਿਚਾਰੇ ਪਿਓ ਦਾ ਦੇਖੋ ਉਹਦਾ ਕੀ ਹਾਲ ਸੀ ਯਾਰ। ਤੁਸੀਂ ਇੱਥੇ ਬੈਠੇ ਭਾਵੇਂ ਲਾਈਵਾਂ ਲਾਈ ਜਾਂਦੇ ਹੋ ਕਿ ਉਹ ਮਰ ਗਏ, ਵਧੀਆ ਹੋ ਗਿਆ।
ਯਾਰ ਅਗਲੇ ਵੀਕ ਉਹਦਾ ਵਿਆਹ ਸੀ ਮੁੰਡੇ ਦਾ ਵਿਚਾਰੇ ਦੇ, ਮੁੱਛਾਂ ਅਜੇ ਆਈਆਂ ਸੀ ਯਾਰ, ਦੇਖ ਹੁੰਦਾ।
ਲੈ ਦੱਸ। ਹਾਂ ਤੂੰ ਦੱਸ ਬਾਈ, ਇਹ ਚੰਗੀ ਗੱਲ ਆ ਯਾਰ? ਇਹ ਚੰਗੀ ਗੱਲ ਆ ਯਾਰ, ਕੋਈ ਦੁਸ਼ਮਣ ਵੀ ਮਰ ਜਾਵੇ ਯਾਰ।
ਨਾ ਨਾ ਨਾ, ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਕਿਸੇ ਦੇ ਮਰਨ ਤੇ ਹੱਸਣਾ, ਜਿਹੜਾ ਮਰਜ਼ੀ ਬੰਦਾ ਹੋਵੇ। ਨਾ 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 ਨਾ
ਮੈਂ ਮਸਾਂ ਸੌ ਵਾਰ ਲਿਆਂਦਾ ਬਾਈ ਤੈਨੂੰ ਫੋਨ ਕਰਨ ਲਈ, ਮੈਂ ਕਿਹਾ ਤੈਨੂੰ ਫੋਨ ਕਰਕੇ ਦੱਸਣਾ ਯਾਰ, ਇਹਨਾਂ ਦਾ ਨਾ ਸਪੋਰਟ ਕਰੋ ਬਾਈ, ਇਹਨਾਂ ਨੇ ਤੁਹਾਡੇ ਮਰਿਆਂ ਤੇ ਵੀ ਐਂ ਹੱਸਣਾ ਸਾਰਿਆਂ ਨੇ।
ਨਾ, ਕੀ ਸੀ ਬੰਦੇ ਜਿਹੜੇ ਹੱਸਦੇ ਆ?
ਹੈਗਾ ਗੋਡ ਜ਼ਿਲ੍ਹਾ ਇੱਕ ਨਾਂ ਦਾ ਸੀ ਆਈਡੀ ਵਾਲਾ ਬਾਈ, ਇੱਕ ਗਰੂਟ ਸਿੰਘ ਸੀ
ਉਹ ਤਾਂ ਭਰਾਵਾ ਪਾਕਿਸਤਾਨੀ ਏਜੰਟ ਆ, ਉਹਨੂੰ ਕਾਹਤੇ ਸੁਣਦੇ ਤੁਸੀਂ? ਉਹ ਤਾਂ I S I the ਏਜੰਟ ਆ, ਉਹ ਉਹ ਸਿੱਖ ਥੋੜੋ ਆ।
ਇੱਕ। ਫੇਰ ਬਾਈ ਖਾਲਿਸਤਾਨ ਦਾ ਲੀਡਰ ਤਾਂ ਇਹਨਾਂ ਨੇ ਬਣਾਇਆ ਹੋਇਆ, ਖਾਲਿਸਤਾਨ ਦਾ ਲੀਡਰ
ਮੈਂ ਇੰਨੇ ਲੋਕਾਂ ਦੇ ਮੂਹਰੇ ਕਹਿੰਦਾ, ਉਹ ਤਾਂ ਪਾਕਿਸਤਾਨੀ ਏਜੰਟ ਆ I S I ਦਾ। ਬਚੋ ਇਦਾਂ ਦੇ ਲੋਕਾਂ ਤੋਂ। ਉਹਨੇ ਭੇਸ ਬਦਲਿਆ ਆ, ਸਾਰਾ ਕੁਝ ਸਿੱਖਿਆ ਉਹਨੇ ਪੰਜਾਬੀਆਂ ਦਾ।
ਖਾ ਖਾਲਿਸਤਾਨ ਦਾ ਲੀਡਰ ਤਾਂ ਏਡੇ ਬਣੇ ਹੋਏ ਆ ਬਾਈ, ਫਿਰ ਲੋਕੀ ਉਹ ਜੇ ਕਮਲੇ ਜਿਹੜੇ ਉਹਨਾਂ ਕਹਾਉਂਦੇ ਆ।
ਸਾਡਾ ਤਾਂ ਕੋਈ ਲੀਡਰ ਨਹੀਂ, ਸਾਡਾ ਲੀਡਰ ਤਾਂ ਪ੍ਰਮਾਤਮਾ ਬਸ।
ਹਾਂ ਬਾਈ ਇਹ ਪੰਜਾਬੀਆਂ ਤੇ ਕਦੇ ਜਿਹੜੇ ਡਾਲਰਾਂ ਪਿੱਛੇ ਨਾ, ਇਹਨਾਂ ਨੂੰ ਡਾਲਰ ਚਾਹੀਦੇ ਆ। ਜੇ ਤੂੰ ਇਹਨਾਂ ਨੂੰ ਕੋਈ ਤੀਜਾ ਬੰਦਾ ਵੀ ਲਿਆ ਕੇ ਡਾਲਰ ਛੱਡ ਦੇਵੇ ਨਾ, ਇਹਨਾਂ ਨੇ ਉੱਧਰ ਭੱਜ ਜਾਣਾ। ਅੱਜ ਅੱਜ ਇੰਡੀਆ ਦੀ ਕਰੰਸੀ ਅਮਰੀਕਾ ਕੈਨੇਡਾ ਨਾਲੋਂ ਵਧੀਆ ਹੋ ਜੇ ਨਾ, ਮੇਰਾ ਨਾਮ ਵਟਾ ਦੀ ਇੱਥੋਂ ਛੱਡ ਛੱਡ ਭੱਜੇ ਸਾਰੇ।
ਹੂੰ
ਇਹਨਾਂ ਨੂੰ ਸਿਰਫ ਪੈਸਾ ਚਾਹੀਦਾ ਬਾਈ, ਕਿਸੇ ਤੇ ਯਕੀਨ ਨਾ ਕਰੋ, ਆਪਦੇ ਪਰਿਵਾਰ ਨਾਲ ਰਹੋ, ਜੋ ਕਰਨਾ ਕਰੋ, ਐਂ ਜ਼ਿੰਦਗੀ ਨਿਕਲ ਜਾਣੀ ਆ।
ਹੂੰ ਹੂੰ
ਖੁਸ਼ ਰਹਿ ਬਾਈ, ਬੇਫਿਕਰ ਰਹਿ, ਚੜ੍ਹਦੀ ਕਲਾ ਚ ਰਹਿ।
ਕੁੱਲ ਮਿਲਾ ਕੇ ਮੋਹਰੇ ਚੱਲ ਕੇ ਲੱਗਣ ਦਾ ਕੋਈ ਫਾਇਦਾ ਨਹੀਂ। ਦੀਪ ਸਿੱਧੂ ਵਾਂਗੂ ਮਾਰੇ ਜਾਉਂਗੇ ਜਾਂ ਅੰਮ੍ਰਿਤਪਾਲ ਵਾਂਗੂ ਜੇਲ੍ਹ 'ਚ ਬੈਠੂਗੇ, ਕੋਈ ਕੁੱਤਾ ਨਹੀਂ ਪੁੱਛਦਾ।
ਨਾ ਨਾ ਬਾਈ, ਬਾਈ ਡਾਲਰ ਸੈੱਟ
ਬਾਜੇ ਕੇ ਦਾ ਮੁੰਡਾ ਵਿਚਾਰਾ ਲੈਪਟਾਪ ਨੂੰ ਰੋਂਦਾ ਫਿਰਦਾ ਆ, ਲੈ ਦੋ ਯੋਧਿਓ ਲੈਪਟਾਪ ਉਹਨੂੰ।
ਬਾਈ ਡਾਲਰ ਸੈੱਟ, ਡਾਲਰ ਤੇਰੇ ਨਾਂ ਗੁਣ ਗਾਏ ਹਨਾ, ਮੇਰਾ ਨਾਂ ਵਟਾ ਦੀ ਤੂੰ।
ਹੂੰ।
ਸਿਰਫ ਡਾਲਰਾਂ ਦੀ ਖੇਡ ਆ ਇੱਥੇ, ਸਿਰਫ ਪੈਸੇ ਦੀ ਖੇਡ ਰਹੀ ਆ ਦੁਨੀਆਦਾਰੀ ਤੇ ਕਿਸੇ ਦਾ ਕੋਈ ਹੈਲਪ ਕਰਨ ਦੀ ਲੋੜ ਨਹੀਂ, ਆਪਦਾ ਉੱਲੂ ਸਿੱਧਾ ਰੱਖੋ ਬਸ।
ਹੂੰ।
ਠੀਕ ਆ ਬਾਈ, Okay ਬਾਈ।
ਓਕੇ ਬਾਈ, ਓਕੇ, thank you. ਔਖਾ ਬਾਈ ਔਖਾ। ਕਰੋ ਜੀ ਕਾਲ।